ਘੁੰਮ ਰਹੇ ਆ ਜੀ, ਉਹਨਾਂ ਨੂੰ ਕੋਈ ਸਾਡੀ ਸੁਣਵਾਈ ਨਹੀਂ ਹੋਈ। ਐਮਐਲਏ ਸਾਹਿਬ ਤੋਂ ਵੀ ਅਸੀਂ ਬਹੁਤ ਵਾਰੀ ਫੋਨ ਕਰਾ ਕੇ ਥੱਕ ਚੁੱਕੇ ਆ। ਭਗਵੰਤ ਮਾਨ ਦੀ ਮਾਂ ਨੇ ਖੁਦ ਦੋ ਵਾਰੀ ਫੋਨ ਹੈਗਾ, ਚੀਮਾ ਸਾਹਿਬ ਤੋਂ ਫੋਨ ਕਰਾ ਚੁੱਕੇ ਆ। ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ। ਅੱਜ ਇੱਕ ਮਹੀਨਾ 10-11 ਦਿਨ ਹੋ ਗਏ, ਤਾਂ ਕਰਕੇ ਅਸੀਂ ਇਸ ਤੇ ਧਰਨਾ ਲਾਉਣ ਲਈ ਮਜਬੂਰ ਹੋਏ ਆ। ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਇਹ ਮੇਰੀ ਸਿਸਟਰ ਦਾ ਜਿਹੜਾ ਪੂਰਾ ਮਸਲਾ ਹੈਗਾ, ਇਹ ਪਹਿਲਾਂ ਇਹਨਾਂ ਦਾ 12-13 ਸਾਲ ਕੇਸ ਚੱਲਦਾ ਰਿਹਾ ਜੀ। ਜਦੋਂ ਕੇਸ ਚੱਲਦਾ ਰਿਹਾ ਸਾਰਾ।
ਕਿੰਨਾ ਟਾਈਮ ਹੋ ਗਿਆ ਸੀਗਾ ਜੀ?
ਵਿਆਹ 2006 ਦੇ ਵਿੱਚ ਹੋਇਆ ਸੀਗਾ ਜੀ।
ਬੱਚੇ ਕਿੰਨੇ ਇਹਨਾਂ ਦੇ?
ਬੱਚੇ ਦੋ ਹੈ ਜੀ, ਇੱਕ ਲੜਕੀ ਹੈ ਤੇ ਇੱਕ ਲੜਕਾ ਹੈ ਜੀ।
ਉਹਨਾਂ ਦੀ ਉਮਰ ਕਿੰਨੀ ਹੈ?
ਉਹਨਾਂ ਦੀ ਲੜਕੇ ਦੀ ਉਮਰ 15 ਕੁ ਸਾਲ ਹੈ, ਕੁੜੀ ਦੀ ਉਮਰ 18 ਸਾਲ ਹੈ ਜੀ।
ਉਹ ਇਹਨਾਂ ਕੋਲ ਹੈ ਜਾਂ
ਉਹ ਇਹਨਾਂ ਕੋਲ ਹੀ ਹੈ ਜੀ। ਪਹਿਲਾਂ ਵੀ ਇੱਥੇ ਹੀ ਰਹਿੰਦੇ ਸੀਗੇ। ਇਹਨਾਂ ਦੇ ਫਾਦਰ ਸਾਹਿਬ ਨੇ ਪੜ੍ਹਾਏ ਆ ਬੱਚੇ, ਸਾਰੀ ਉਹਨਾਂ ਦੀ ਕੇਅਰ ਕੀਤੀ ਹੈ ਜੀ।
ਕਹਿੰਦਾ ਮਤਲਬ ਨਾਨਾ ਜੀ ਨੇ ਪੜ੍ਹਾਏ ਨੇ।
ਨਾਨਾ ਜੀ ਨੇ ਪੜ੍ਹਾਇਆ ਜੀ, ਸਾਰਾ ਕੁਝ ਉਹਨਾਂ ਦਾ ਨਾਨਾ ਜੀ ਨੇ ਕਰਿਆ। ਇਹਦਾ ਵੀ ਖਰਚਾ ਮੰਨ ਲਓ ਬੱਚਿਆਂ ਦੇ ਨਾਨਾ ਜੀ ਚੱਕਦੇ ਰਹੇ ਆ। ਜਦੋਂ ਇਹ ਪੂਰਾ ਮੰਨ ਲਓ ਸਾਡਾ ਕੋਰਟ ਦੇ ਵਿੱਚ ਅਸੀਂ ਕੇਸ ਲਾਤਾ, ਕੇਸ ਸਾਡਾ ਚੱਲਦਾ ਰਿਹਾ। ਜਦੋਂ ਕੇਸ ਜਮਾ ਸਾਡਾ ਨਿਬੜ ਗਿਆ, ਕੋਰਟ ਨੇ ਨੋਟਿਸ ਕੱਢਤਾ ਉਹਨਾਂ ਨੂੰ, 8 ਲੱਖ 7 ਲੱਖ 92,000 ਰੁਪਇਆ ਜੁਰਮਾਨਾ ਪਾਤਾ ਸੀ ਤੇ ਉਹਨਾਂ ਨੂੰ ਬਾਈ ਨੇਮ ਉਹਨਾਂ ਦੀ ਸਜ਼ਾ ਹੁੰਦੀ ਸੀ ਜਿੰਨੀ ਉਹਨਾਂ ਦੀ ਬਣਦੀ ਸੀ। ਤਾਂ ਉਹਨਾਂ ਨੇ ਇੱਕ ਪਲਾਨ ਕੀਤਾ, ਉਹਨਾਂ ਨੇ ਬਰਿਆ ਬੰਧਵਾ ਕੇ ਕੁੜੀ ਦੇ ਜੇਠ ਨੇ, ਯਾਦਵਿੰਦਰ ਸਿੰਘ ਨੇ, ਸਾਨੂੰ ਸਾਰੇ ਪਰਿਵਾਰ ਨੂੰ ਆਪਦੇ ਝਾਂਸੇ 'ਚ ਲੈ ਕੇ, ਸਾਡੇ ਪੈਰੀ ਹੱਥ ਲਾ ਕੇ ਤੇ ਕੁੜੀ ਨੂੰ ਆਪਦੇ ਪਿੰਡ ਲੈ ਗਿਆ। ਮੰਨ ਲਓ ਇਹ ਆਪਦੇ ਸਹੁਰੇ ਚਲੀ ਗਈ। ਉਹਨਾਂ ਨੇ ਸਾਰਾ ਕੁਝ ਵਧੀਆ ਉੱਥੇ ਰੱਖਿਆ ਜੀ, 3 ਮਹੀਨੇ ਵਧੀਆ ਉਹ ਕਰਿਆ। ਜਦੋਂ ਅਸੀਂ ਮੰਨ ਲਓ ਉਹਨਾਂ ਨੇ ਕੇਸ ਕੋਰਟ ਦੇ ਵਿੱਚ 3 ਮਹੀਨਿਆਂ ਬਾਅਦ ਤਰੀਕ ਪਈ, ਸਾਰੇ ਕੇਸ ਸਾਤੋਂ ਵਾਪਸ ਦਵਾ ਲਏ। ਹਾਸੀ ਖੇਡੀ ਸਾਨੂੰ ਸਾਰਾ ਕੁਝ ਕਰਕੇ ਸਾਰੇ ਕੇਸ ਸਾਤੋਂ ਵਾਪਸ ਦਵਾ ਲਏ। ਕੇਸ ਵਾਪਸ ਹੋਣ ਤੋਂ ਬਾਅਦ ਉਹਨਾਂ ਨੇ ਫਿਰ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਫਿਰ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ। 8 ਦਿਨ ਇੰਨੀ ਗਰਮੀ ਦੇ ਵਿੱਚ ਉਹਨਾਂ ਦੇ ਘਰੋਂ, ਯਾਦਵਿੰਦਰ ਸਿੰਘ ਦੇ ਘਰੋਂ ਲਾਈਟ ਆਉਂਦੀ ਸੀ ਉੱਪਰੋਂ ਕੋਠੇ ਦਾ ਹੀ, 8 ਦਿਨ ਸਾਡੀ ਲਾਈਟ ਕੱਟੀ ਰੱਖੀ ਇਹਨਾਂ ਨੇ। ਬਗੈਰ ਲਾਈਟ ਤੋਂ, ਬਗੈਰ ਪਾਣੀ ਤੋਂ, ਪਸ਼ੂ ਪਾਣੀ ਬਿਨਾਂ ਤਿਹਾਏ ਮਰ ਗਏ। ਤਾਂ ਇਹਨਾਂ ਨੇ ਉਹ ਮੈਂ 8 ਦਿਨ ਬਗੈਰ ਲਾਈਟ ਤੋਂ ਕੱਟੇ ਜੀ। ਇਹ ਤੋਂ ਬਾਅਦ ਜਦੋਂ ਅਸੀਂ ਕੇਸ ਵਾਪਸ ਲੈ ਲਏ, ਸਾਰਾ ਕੁਝ ਹੋ ਗਿਆ ਜੀ, ਤਾਂ ਉਹਨਾਂ ਨੇ ਤੰਗ ਪਰੇਸ਼ਾਨ ਕਰਤਾ। ਅਸੀਂ ਐਸਐਸਪੀ ਦੇ 1 ਅਪ੍ਰੈਲ ਨੂੰ ਉੱਥੇ ਅਰਜ਼ੀ ਦਿੱਤੀ, ਉਹਦੀ ਬਠਿੰਡੇ ਦਿੱਤੀ ਜੀ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ ਜੀ। ਇਸ ਤੋਂ ਬਾਅਦ ਯਾਦਵਿੰਦਰ ਸਿੰਘ ਨੂੰ ਜਦੋਂ ਪਤਾ ਲੱਗ ਗਿਆ ਵੀ ਅਸੀਂ ਅਰਜ਼ੀ ਦਿੱਤੀ ਆ, ਤਾਂ ਉਹ ਬੰਦੇ ਨੇ ਰਾਤ ਨੂੰ ਦਾਰੂ ਪੀ ਕੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਮੇਰੀ ਸਿਸਟਰ ਨੂੰ, ਮੇਰੇ ਭਾਂਜਾ ਨੂੰ, ਭਾਂਜੀ ਨੂੰ, ਸਾਡੇ ਸਾਰੇ ਪਰਿਵਾਰ ਨੂੰ, ਮਾਸੀ ਨੂੰ, ਮਾਸੜ ਨੂੰ ਸਾਰੀ ਰਾਤ ਉਹ ਬੰਦੇ ਨੇ ਗਾਲਾਂ ਕੱਢੀਆਂ ਜੀ। ਬੱਚੇ ਨੇ ਗਾਲਾਂ ਰਿਕਾਰਡ ਕੀਤੀਆਂ, ਸਾਡੇ ਕੋਲੇ ਰਿਕਾਰਡਿੰਗ ਪਈ ਆ। ਸਾਨੂੰ ਸਾਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਤੇ ਇਸ ਤੋਂ ਬਾਅਦ ਜਦੋਂ ਇਹ ਮੇਰੇ ਮਾਸੜ ਜੀ ਨੇ ਇਹ ਖਬਰ ਮੰਨ ਲਓ ਸੁਣੀ ਵੀ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ ਯਾਰ, ਸਾਰੇ ਥਾਈਂ ਅਸੀਂ ਜਾ ਆਏ, ਪਹਿਲਾਂ ਦੁਬਾਰੇ ਕੇਸ ਲਾਉਣਾ ਪਊ, ਇੰਨਾ ਟਾਈਮ ਲੰਘੂਗਾ, ਐਸਐਸਪੀ ਨੇ ਕੋਈ ਸੁਣਵਾਈ ਨਾ ਕਰੀ, ਇਹ ਦਾਰੂ ਪੀ ਕੇ ਗਾਲਾਂ ਕੱਢਣ ਲੱਗ ਗਿਆ, ਤਾਂ ਉਹਨੇ ਡਿਪਰੈਸ਼ਨ ਚ ਆ ਕੇ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਲਈ। ਉਹ ਨੋਟ ਲਿਖ ਕੇ ਗਿਆ ਜੀ, ਸੁਸਾਈਡ ਨੋਟ ਆ ਸਾਡੇ ਕੋਲ ਪੰਜ ਪੇਜਾਂ ਦਾ, ਉਹਦੇ ਵਿੱਚ ਹੈਗਾ ਜੀ ਮੌਜੂਦਾ, ਸਾਡੇ ਕੋਲ ਫੋਟੋਆਂ ਗਈਆਂ, ਓਰੀਜਨਲ ਥਾਣੇ ਦੇ ਵਿੱਚ ਐਫਆਰ ਦੇ ਨਾਲ ਲੱਗਿਆ ਹੋਇਆ ਹੈਗਾ।
ਤੇ ਵੀਡੀਓ ਬਣਾ ਕੇ ਗਿਆ ਫੋਨ ਦੇ ਵਿੱਚ, ਵੀਡੀਓ ਸਾਡੇ ਕੋਲੇ ਮੌਜੂਦ ਆ ਫੋਨ 'ਚ। ਮਰਨ ਲੱਗਿਆ ਸਭ ਦੇ ਨਾਮ ਪਤਾ ਜੀ, ਸਾਰੇ ਇਹਦੇ ਸਹੁਰੇ ਪਰਿਵਾਰ ਦੇ ਨਾਮ ਲੈ ਕੇ ਗਿਆ ਵੀ ਆਹ ਬੰਦਿਆਂ ਤੋਂ ਮੈਂ ਤੰਗ ਪਰੇਸ਼ਾਨ ਹੋ ਕੇ ਉਹ ਕਰਦਾ। ਬਾਕੀ ਜਦੋਂ ਇਹਨੂੰ ਲੈ ਕੇ ਗਏ ਆ, ਉਹਨਾਂ ਨੇ ਕਿ ਬੱਸ ਤੋਂ ਲੈਣ ਤੋਂ ਬਾਅਦ ਇਹਨੂੰ ਅੱਡ ਕਰ।
ਗੱਲ ਆਪਣੇ ਆਪ ਥਾਣੇ ਦੀ ਧਰਨਾ ਲਾਇਆ।
ਹਾਂਜੀ। ਹਾਂਜੀ।
ਤਾਂ ਕੀ ਕਰਨਾ ਹੈ ਤੁਹਾਡੀ ਬਾਤ?
ਸਾਡੇ ਮਕਸਦ ਇਹ ਹੈ ਜੀ, ਸਵਾ ਮਹੀਨੇ ਤੋਂ ਉੱਪਰ ਹੋ ਗਿਆ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਜਾਨੂੰ ਧਰਨਾ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਜੇ ਸਾਰੇ ਬੰਦੇ ਅਰੈਸਟ ਕੀਤੇ ਹੁੰਦੇ, ਕਾਨੂੰਨ ਉਹਨਾਂ ਨੂੰ ਆਪਦੀ ਕਾਰਵਾਈ ਦਿੰਦਾ। ਜਦੋਂ ਸਾਡੇ ਬੰਦੇ ਨਹੀਂ ਫੜਿਆ ਜਾ, ਤਾਂ ਕਰਕੇ ਅਸੀਂ ਧਰਨਾ ਲਾਉਣ ਲਈ ਮਜਬੂਰ। ਪਰਚਾ ਹੋਏ ਨੂੰ ਐ ਮੰਨ ਲਓ, ਹਾਂ, ਡੇਢ ਮਹੀਨਾ, ਇੱਕ ਨੌ ਮਹੀਨਾ 9-10 ਦਿਨ ਹੋ ਗਏ ਜੀ। ਸਰਕਾਰ ਨੂੰ ਪਰਚਾ ਦਰਜ ਹੋਇਆ। ਕਹਿ ਅਸੀਂ ਕਰਦੇ ਹਾਂ ਜੀ, ਸਾਡੇ ਪੁਲਿਸ ਦੀ ਕਮੀ ਹੈ ਜੀ। ਅੱਜ ਸੀਐਮਓ ਵਾਲਾ, ਅੱਜ ਪੀਸੀਐਮ ਵਾਲਾ, ਪੁਲਿਸ ਉਹਨਾਂ ਨਾਲ ਲੱਗੀ ਹੋਈ ਆ। ਅੱਜ ਅਸੀਂ ਗਏ ਆ ਤੇ ਪਰ ਕੋਈ ਬੰਦਾ ਫੜਿਆ ਨਹੀਂ ਜਾਂਦਾ ਜੀ। ਸਾਡੀ ਕੋਈ ਕਿਤੇ ਕੋਈ ਸੁਣਵਾਈ ਨਹੀਂ ਹੋਈ। ਸਾਰੀ ਅਸੀਂ ਐਮਐਲਏ ਮਿਲ ਪਏ, ਭਗਵੰਤ ਦੀ ਮਾਂ ਤੋਂ ਮੁੜ ਕੇ ਕੋਈ ਬੰਦਾ ਨਹੀਂ ਜੀ ਪਰ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹਾਨੀ ਸਾਰ ਨੂੰ ਅਸੀਂ ਸਭ ਤੋਂ ਤੱਕ ਧਰਨਾ ਲਾਉਣ ਲਈ ਮਜਬੂਰ ਹੋਏ ਆ। ਸਾਡਾ ਵੀ ਜਿੱਦਾਂ ਡਿਗਰੀ ਜਦ ਬਹਿਣ ਨੂੰ ਜੀ ਕਰਦਾ।
ਹੁਣ ਮੰਨ ਲਓ ਤੁਸੀਂ ਅੱਜ ਜੇ ਤੁਹਾਡੇ ਨਾਲ ਅੱਜ ਇਨਸਾਫ ਹੁੰਦਾ, ਤੁਹਾਡੇ ਨਾਲ ਗੱਲ ਕੀਤੀ ਜਾਂਦੀ ਹੈ, ਤੁਹਾਡਾ ਨਾਲ ਖੜੇ।
ਹਾਂਜੀ। ਜੇ ਸਾਡੇ ਨਾਲ ਇਨਸਾਫ ਹੁੰਦਾ, ਬੰਦੇ ਅਰੈਸਟ ਜਾਂਦੇ ਆ, ਸਾਨੂੰ ਉਹਨਾਂ ਨੂੰ ਆਂਦੀ ਕੋਰਟ ਸਜ਼ਾ ਹਾਂਜੀ, ਇਹ ਆਨਵੇਂ ਸਮੇਂ ਰਹੀ ਜਾਊਗਾ ਨਾ ਚਿਰ ਉਹ ਬੰਦੇ ਅਰੈਸਟ ਨਹੀਂ ਹੁੰਦੇ, ਸਾਡਾ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਨੂੰ ਅਸੀਂ ਰਾਤ ਅਣਮੇ ਸਮੇਂ ਧਰਨਾ।
ਹੁੰਦਾ ਤਾਂ ਤੁਹਾਡੇ ਧਰਨਾ ਵੀ